ਮੇਰਾ ਇਹ ਮੰਨਣਾ ਵਾ ਕਿ ਇਹ ਬਕਾਇਦਾ ਇੱਕ ਕਨਸਪੀਰੇਸੀ ਹੈ, ਸਾਜ਼ਿਸ਼ ਦੇ ਤਹਿਤ ਦਿੱਲੀ ਦੇ ਜਿਹੜੇ ਆ ਹੱਥ ਜਿਹੜੇ ਅ, ਆਮ ਆਦਮੀ ਪਾਰਟੀ ਦੇ ਕੇਜਰੀਵਾਲ, ਸਿਸੋਡੀਆ, ਇਹ ਬੜਾ ਸ਼ਾਤਰ ਦਿਮਾਗ ਨੇ। ਇਹਨਾਂ ਨੂੰ ਐ ਲੱਗ ਰਿਹਾ ਕਿ ਹੁਣ ਦਿੱਲੀਓਂ ਅਸੀਂ ਨਕਾਰੇ ਗਏ ਆ। ਉੱਥੇ ਜਿਹੜੇ ਘੁਟਾਲੇ ਕੀਤੇ ਦੋ ਹਜ਼ਾਰ ਕਰੋੜ ਦੇ ਸ਼ਰਾਬ ਦੇ ਔਰ ਕਲਾਸਰੂਮ ਦਾ ਦੋ ਹਜ਼ਾਰ ਕਰੋੜ ਦਾ, ਉੱਤੋਂ ਉਹਨਾਂ ਨੇ ਲੋਕਾਂ ਨੇ ਜਦੋਂ ਭਜਾਤਾ ਤੇ ਹੁਣ ਪੰਜਾਬ ਐ ਲੱਗਦਾ ਇਹਨਾਂ ਨੂੰ ਕਿ ਸਿਰਫ ਸਾਡੇ ਕੋਲ ਸਮਾਂ ਡੇ- ਰਹਿ ਗਿਆ ਡੇਢ ਸਾਲ ਦਾ, ਔਰ ਇਸ ਡੇਢ ਸਾਲ ਵਿੱਚ ਇਹ ਇਦਾਂ ਦੇ ਘੁਟਾਲੇ ਕਰਨ ਤੇ ਉਤਰੇ ਨੇ। ਇਹ ਲੈਂਡ ਮਾਫੀਆ ਨਾਲ ਅ, ਦੀ ਮਿਲੀ ਭੁਗਤ ਨਾਲ ਇਹ ਪੰਜਾਬ ਦੇ ਲੋਕਾਂ ਦੀ ਐਕਸਪਲੋਇਟੇਸ਼ਨ ਦਾ ਇੱਕ ਪੂਰਾ ਵੱਡਾ ਇੱਕ ਵਿਉਂਤਬੰਦੀ ਨਾਲ ਇਹ ਬਣਾਇਆ ਗਿਆ। ਪੰਜਾਬ, ਪਹਿਲੀ ਗੱਲ ਤਾਂ there is no demand for urbanization. Ludhiana already ਬਹੁਤ ਚਾਰੋਂ ਪਾਸੇ ਫੈਲ ਚੁੱਕਾ ਵਾ। ਜਾਂ ਤਾਂ ਹੋਵੇ ਨਾ ਕਿ ਕੁਝ ਲੋਕਾਂ ਨੇ ਆਣ ਕੇ ਸਰਕਾਰਾਂ ਕੋਲੋਂ ਮੰਗ ਕੀਤੀ ਆ, ਕੋਈ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੰਜ, ਸੱਤ, ਦਸ ਹਜ਼ਾਰ ਆਦਮੀ ਨੇ, ਕਿਸੇ ਨੇ ਕੋਈ ਮੰਗ ਨਹੀਂ ਕੀਤੀ। ਇਹ ਆਪ ਹੀ ਕਨਸੀਵਡ ਆਈਡੀਆ ਵਾ ਔਰ ਏਡੀ ਵੱਡਾ ਰਕਬਾ ਚੌਵੀ ਹਜ਼ਾਰ ਏਕੜ ਐਕਵਾਇਰ ਕਰਨਾ, ਪੰਜਾਬ ਜਿਹੜਾ ਪਹਿਲਾਂ ਹੀ ਆਲਰੇਡੀ ਉਪਜਾਊ ਜ਼ਮੀਨ ਤੋਂ ਵਾਂਝਾ ਵਾ। ਸਾਡੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ acquisitions National Highway Authority of India ਕਰ ਚੁੱਕੀ ਆ, ਭਾਰਤਮਾਲਾ, ਜੰਮੂ ਦ- ਅ, ਦਿੱਲੀ ਕਟੜਾ ਵਗੈਰਾ ਵਗੈਰਾ, ਔਰ ਬਹੁਤ ਸਾਰੇ ਇੰਡਸਟਰੀਅਲ ਐਕੁਜੀਸ਼ਨ ਹੋ ਚੁੱਕੀ ਆ। ਸੋ ਇਹ ਪੰਜਾਬ ਦੇ ਕਿਸਾਨਾਂ ਨਾਲ ਵੱਡਾ ਧੋਖਾ ਕੀਤਾ ਜਾ ਰਿਹਾ ਵਾ, ਇਹ ਬੰਦ ਹੋਣਾ ਚਾਹੀਦਾ। ਅੱਜ ਜਿਹੜੀ ਕਾਲ ਸੀਗੀ, ਉਹਨੂੰ ਅਸੀਂ ਅਟੈਂਡ ਕਰਨ ਲਈ, ਉਹਨਾਂ ਦੀ ਸਪੋਰਟ ਕਰਨ ਲਈ, ਜਿਹੜਾ ਡਕੌਂਦਾ ਜਥੇਬੰਦੀ ਵੱਲੋਂ ਜਗਰੂਪ ਸਿੰਘ ਹਸਨਪੁਰ ਵੱਲੋਂ ਔਰ ਮਨਜੀਤ ਸਿੰਘ ਧਨੇਰ ਅਤੇ ਹੋਰ ਉਹਨਾਂ ਦੇ ਸਾਥੀ ਆਏ ਸੀ, ਉਹਨਾਂ ਦੀ ਸਪੋਰਟ ਚ ਆਏ ਆ। ਅਸੀਂ ਤਾੜਨਾ ਕਰਦੇ ਸਰਕਾਰ ਨੂੰ ਕਿ ਇਹ ਪ੍ਰੋਜੈਕਟ ਸਕ੍ਰੈਪ ਕੀਤਾ ਜਾਣਾ ਚਾਹੀਦਾ। ਇਹ ਬਹੁਤ ਉਪਜਾਊ ਵੀ ਜ਼ਮੀਨ ਹੈ ਤੇ ਕੀਮਤੀ ਬਹੁਤ ਹੈ। ਔਰ ਸਭ ਤੋਂ ਇੰਟਰਸਟਿੰਗ ਫੈਕਟ ਹੈ ਕਿ ਇਹ ਅ, ਜਿਹੜਾ ਪੈਸਾ ਦੇਣ ਦੀ ਗੱਲ ਕਰ ਰਹੇ ਆ, ਉਹ ਲੈਂਡ ਪੂਲਿੰਗ ਦੇ ਤਹਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਕੋਲ ਕੋਈ ਪੈਸਾ ਨਹੀਂਗਾ। ਲੈਂਡ ਐਕੁਜੀਸ਼ਨ ਕਰਨਗੇ ਤਾਂ ਸ਼ਾਇਦ ਉਹਨਾਂ ਨੂੰ ਪੰਦਰਾਂ ਵੀਹ ਹਜ਼ਾਰ ਕਰੋੜ ਰੁਪਏ ਦੀ ਲੋੜ ਪੈਣੀ ਹੈ, ਜਿਹੜਾ ਕਿ ਪੈਸਾ ਉਹਨਾਂ ਦੇ ਕੋਲ ਤਾਂ ਕਰਜ਼ਾ ਚੱਕਣ ਨੂੰ ਪੈਸਾ ਹੈ ਨਹੀਂਗਾ ਅੱਜ ਕੱਲ੍ਹ। ਤੁਸੀਂ ਦੇਖਿਆ ਅੱਜ ਕੀ ਹਾਲਾਤ ਨੇ। ਇਸ ਕਰਕੇ ਲੈਂਡ ਪੂਲ ਦਾ ਮਤਲਬ ਇਹ ਹੁੰਦਾ ਕਿ ਜਦੋਂ ਇਹ ਕਾਲੋਨੀ ਜਿਹੜੇ ਅਰਬਨ ਐਸਟੇਟ ਡਿਵੈਲਪ ਹੋਊਗੀ, ਹੋ ਸਕਦਾ ਦਸ ਸਾਲ ਬਾਅਦ ਹੋਵੇ ਡਿਵੈਲਪ, ਪੰਦਰਾਂ ਸਾਲ ਬਾਅਦ ਹੋਵੇ, ਉਹਦੇ ਤੁਹਾਨੂੰ ਭਾਈਵਾਲ ਬਣਾਉਣਗੇ। ਜੇ ਕਿਸੇ ਨੇ ਚਾਰ ਹਜ਼ਾਰ ਗਜ਼ ਦਿੱਤੀ ਇੱਕ ਏਕੜ, ਉਹ ਚੋਂ ਹਜ਼ਾਰ ਗਜ਼ ਕਹਿਣਗੇ ਅਸੀਂ ਮਾਲਕ ਨੂੰ ਓਰੀਜਨਲੀ ਦੇ ਰਹੇ। ਇਹ ਬਹੁਤ ਸਾਰਾ ਡਾਊਟਫੁਲ ਪ੍ਰਪੋਜ਼ਲ ਹੈ ਔਰ ਇਹਦੇ ਪਿੱਛੇ ਮਨਸੂਬੇ ਬੜੇ ਅ, ਜਿਹੜੇ ਨੇ ਉਹ ਮੈਂ ਸਮਝਦਾ ਕਿ ਗਲਤ ਨੇ, ਔਰ ਇਹਦੇ ਪਿੱਛੇ ਪੈਸੇ ਕਮਾਉਣ ਦੀ ਜਿਹੜੀ ਮਨਸ਼ਾ ਵਾ ਆਮ ਆਦਮੀ ਪਾਰਟੀ ਦੀ, ਇਹ ਪੂਰੀ ਨਹੀਂ ਹੋਣ ਦਿੱਤੀ ਜਾਵੇਗੀ। ਜਿਹੜਾ ਵੀ ਸੰਘਰਸ਼ ਜਥੇਬੰਦੀ ਹੁਣ ਕਰੇਗੀ ਅੱਗੇ, ਉਹਦੇ 'ਚ ਅਸੀਂ ਪੂਰਾ ਲੋਕਾਂ ਦੇ ਨਾਲ ਮਿਲ ਕੇ ਸਹਿਯੋਗ ਦਿਆਂਗੇ।
ਖਹਿਰਾ ਸਾਹਿਬ, ਦੋ ਚੇਅਰਮੈਨੀਆਂ ਬਾਹਰਲੇ ਹੈ, ਲੋਕਲ ਦਿੱਤੀਆਂ ਗਈਆਂ ਤੇ ਪੰਜਾਬ ਜਿਹੜੇ ਵਰਕਰ ਆ ਉਹਨਾਂ ਦਾ ਕੋਈ
ਦੇਖੋ, ਇਹ ਤਾਂ ਬੜੀ ਅਹ, ਸ਼ਰਮਨਾਕ ਗੱਲ ਆ ਭਗਵੰਤ ਮਾਨ ਲਈ। ਉਹ ਪੰਜਾਬ ਦਾ ਚੀਫ ਮਿਨਿਸਟਰ ਆ, ਉਹਨੂੰ ਦਿੱਲੀਓਂ ਅਹ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵਰਗੀ ਅਹਿਮ ਜਿਹੜੀ ਸਾਡੀ ਇੱਕ ਸੰਸਥਾ ਹੈ, ਜਿਹਨੇ ਸਾਰੀ ਇੰਡਸਟਰੀ ਦੀ ਪੋਲਿਊਸ਼ਨ ਨੂੰ ਰੈਗੂਲੇਟ ਕਰਨਾ, ਇਹਨਾਂ ਨੂੰ ਮਤਲਬ ਤਿੰਨ ਕਰੋੜ ਬੰਦਿਆਂ ਚੋਂ ਪੰਜਾਬ ਚੋਂ ਕੋਈ ਬੰਦਾ ਨਹੀਂ ਲੱਭਿਆ, ਚੰਗਾ ਇੰਜੀਨੀਅਰ ਨਹੀਂ ਲੱਭਿਆ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਚਲਾ ਸਕੇ। ਇਹਨਾਂ ਨੇ ਇੱਕ ਰੀਨਾ ਗੁਪਤਾ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਕੱਤਰ, ਉਹਨੂੰ ਲਿਆ ਕੇ ਸਾਡੇ ਸਿਰ ਤੇ ਬਿਠਾ ਦਿੱਤਾ।
ਇਸੇ ਤਰ੍ਹਾਂ ਹੀ ਦੀਪਕ ਚੌਹਾਨ, ਜਿਹੜਾ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਬੋਰਡ ਬਣਾਇਆ ਇੰਡਸਟਰੀ ਦਾ, ਉਹ ਇੱਕ ਯੂਪੀ ਦਾ ਰਹਿਣ ਵਾਲਾ ਬੰਦਾ। ਹੁਣ ਗੱਲ ਉਹੀ ਦੁਬਾਰਾ ਘੁੰਮ ਘੁੰਮ ਕੇ ਆ ਰਹੀ ਆ ਕਿ ਇਹ ਇਹਨਾਂ ਬੰਦਿਆਂ ਦੇ ਜ਼ਰੀਏ ਇੰਡਸਟਰੀ ਨੂੰ ਆਪਣੇ ਕਬਜ਼ੇ 'ਚ ਲੈਣਾ ਚਾਹੁੰਦੇ ਆ। ਇੰਡਸਟਰੀ ਤੋਂ ਪੈਸੇ ਉਗਰਾਹੁਣਗੇ, ਉਹਨਾਂ ਨੂੰ ਨੋਟਿਸ ਭੇਜਣਗੇ, ਉਹਨਾਂ ਨੂੰ ਰੇਡ ਕਰਨਗੇ ਔਰ ਉਹਨਾਂ ਤੋਂ ਪੈਸੇ ਇਕੱਠੇ ਕਰਕੇ ਆਪਣਾ ਜਿਹੜਾ ਹੈਗਾ ਖਜ਼ਾਨਾ ਭਰਨਗੇ। ਇਹਨਾਂ ਦਾ ਨਾ ਤਾਂ ਇਹਨਾਂ ਦਾ ਪੰਜਾਬ ਨਾਲ ਪ੍ਰਤੀ ਕੋਈ ਪਿਆਰ ਹੈ ਜੀ, ਨਾ ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਵਫਾ ਹੈ। ਇਹ ਤਾਂ ਇੱਕ ਕਿਸਮ ਦਾ ਉਹ ਪਾਰਟੀ ਮੈਂ ਪਹਿਲੀ ਵਾਰੀ ਦੇਖੀ ਜਿਹੜੀ ਕਿ ਪਾਰਟੀ ਕੇਵਲ ਤੇ ਕੇਵਲ ਝੂਠ ਤੇ ਆਧਾਰਿਤ ਹੈ ਔਰ ਪਬਲਿਸਿਟੀ ਤੇ ਆਧਾਰਿਤ ਹੈ ਔਰ ਬੋਗਸ ਪ੍ਰੋਪੇਗੈਂਡੇ ਤੇ ਆਧਾਰਿਤ ਹੈ।
ਪਹਿਲਾਂ ਜਿਵੇਂ ਦੇਖਿਆ ਗਿਆ, ਯੁੱਧ ਨਸ਼ਾ ਵਿਰੋਧ ਇਹਨਾਂ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਕੇਜਰੀਵਾਲ ਸਾਹਿਬ ਪੰਜਾਬ ਆਏ ਤਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਇਹਨਾਂ ਦੇ ਇੱਕ ਹੋਰ ਪ੍ਰਚਾਰ ਕੀਤਾ ਕਿ ਅਸੀਂ ਟੀਮਾਂ ਬਣਾਵਾਂਗੇ, ਲਗਾਤਾਰ ਇਹਦੀ ਤ- ਤਸਕਰੀ ਦੀ ਰੋਕ ਕਰਾਂਗੇ, ਸੌ ਸੌਹਾਂ ਖਵਾਈਆਂ ਜਾ ਰਹੀਆਂ ਨੇ।
ਦੇਖੋ, ਗੱਲ ਇਹ ਆ, ਜਿਹੜਾ ਇਹ ਯੁੱਧ ਨਸ਼ੇ ਵਿਰੁੱਧ ਹੈ ਨਾ, ਇਹ ਸਾਰਾ ਫਰਾਡ ਪ੍ਰੋਗਰਾਮ ਹੈ। ਪਹਿਲੀ ਗੱਲ ਤਾਂ ਜਦੋਂ ਕੇਜਰੀਵਾਲ ਕਹਿ ਰਿਹਾ ਕਿ ਅਸੀਂ ਸੌ ਪਰਸੈਂਟ ਨਸ਼ਾ ਖਤਮ ਕਰਤਾ, ਭਗਵੰਤ ਮਾਨ ਤਾਂ ਨਾਲ ਹੀ ਖੜਾ ਹੁੰਦਾ ਉਹਦੇ। ਉਹ ਐਲਕੋਹਲਿਕ ਹੈ, ਇੱਕ ਡਰੰਕਰਡ ਹੈ, ਉਹ ਇੱਕ ਵਾਰੀ ਨਹੀਂ ਦਰਜਨਾਂ ਵਾਰੀ ਲੋਕਾਂ ਦੀ ਕਚਹਿਰੀ 'ਚ ਡਿੱਗਦਾ ਨਜ਼ਰ ਆਇਆ। ਸਹੁੰ ਉਹਨੇ ਖਾਧੀ ਬਰਨਾਲੇ ਦੇ ਰੈਲੀ ਵਿੱਚ ਕੇਜਰੀਵਾਲ ਦੀ ਹਾਜ਼ਰੀ, ਸਹੁੰ ਤੋੜੀ ਹੋਈ ਹੈ। ਸੋ ਜਿਹੜੀ ਪਾਰਟੀ ਦਾ ਚੀਫ ਮਿਨਿਸਟਰ ਹੀ ਐਲਕੋਹਲਿਕ ਹੈ, ਮਤਲਬ ਡਰੱਗਸ ਨਾਲ ਇਫੈਕਟਡ ਹੈ, ਉਹ ਕਿਵੇਂ ਕਹਿ ਸਕਦੇ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਤਾ? ਔਰ ਜਦ ਇਹ ਕਲੇਮ ਕਰਦੇ ਨੇ ਸਟੇਜਾਂ ਤੋਂ, ਉਦੋਂ ਉਹਨਾਂ ਦਿਨਾਂ ਦੇ ਵਿੱਚ ਹੀ ਔਰ ਉਸ ਸਮੇਂ ਸਾਡੇ ਨੌਜਵਾਨ ਜਿਹੜੇ ਨੇ ਉਹ ਡਰੱਗ ਓਵਰਡੋਜ਼ਸ ਨਾਲ ਮਰ ਰਹੇ ਨੇ। ਬਰਨਾਲੇ ਦੇ ਪਿਛਲੇ ਦੋ ਤਿੰਨ ਦਿਨ ਪਹਿਲਾਂ ਦੋ ਨੌਜਵਾਨ ਮਰੇ ਨੇ। ਤਰਨ ਤਾਰਨ ਵਿੱਚ ਵੀਡੀਓ ਆਈ ਸਾਹਮਣੇ। ਮੇਰੇ ਆਪਣੀ ਕਨਸਟੀਟੂਐਂਸੀ ਭੁਲੱਥ 'ਚ ਮੈਂ ਪਿਛਲੇ ਦਸ ਦਿਨਾਂ 'ਚ ਤਿੰਨ ਭੋਗ ਅਟੈਂਡ ਕੀਤੇ ਨੇ ਜਿਹੜੇ ਨਸ਼ੇ ਨਾਲ ਮੌਤਾਂ ਹੋਈਆਂ। ਸੋ ਇਸ ਕਰਕੇ ਇਹ ਸਿਰਫ ਕਾਗਜ਼ਾਂ 'ਚ ਹੈ, ਲਫ਼ਜ਼ਾਂ 'ਚ ਹੈ ਔਰ ਜਿਹੜਾ ਮੈਂ ਸਮਝਦਾ ਹੈ ਪਬਲਿਸਿਟੀ ਦੇ ਤੱਕ ਹੀ ਸੀਮਤ ਆ, ਕਿਉਂਕਿ ਜਿਹੜਾ ਕੋਈ ਵੀ ਡਰੱਗ ਮਾਫੀਆ ਉਹਦੇ ਖਿਲਾਫ ਤਾਂ ਅਸਲ ਪੁਖਤਾ ਕਾਰਵਾਈ ਕੀਤੀ ਨਹੀਂ। ਅਮਨਦੀਪ ਕੌਰ ਨੂੰ ਅਰੈਸਟ ਕੀਤਾ ਪੁਲਿਸ ਵਾਲੀ ਕਾਂਸਟੇਬਲ, ਤੇ ਉਹਦੀ ਜ਼ਮਾਨਤ ਆਪ ਹੀ ਕਰਾਤੀ ਆ। ਅਗਰ ਉਹਦੀ ਤਹਿਕੀਕਾਤ ਕਰਦੇ ਤਾਂ ਉਹਦੀ ਲੜੀ ਜਿਹੜੀ ਸੀ ਉਹ ਚੰਡੀਗੜ੍ਹ ਤੱਕ ਤਾਕਤਵਰ ਪੁਲਿਸ ਆਫੀਸਰਸ ਤੇ ਪੋਲੀਟੀਕਲ ਬੰਦਿਆਂ ਨਾਲ ਨਿਕਲਣੀ ਸੀਗੀ। ਸੋ ਇਸ ਕਰਕੇ they have no will power at all and a fraud program ਹੈ ਜੀ।
ਖਹਿਰਾ ਸਾਹਿਬ, ਪਿੱਛੇ ਜੇ ਇੱਕ ਜ਼ਹਿਰੀਲੀ ਸ਼ਰਾਬ ਪੀ ਕੇ, ਤੁਹਾਨੂੰ ਪਤਾ ਹੀ ਹੋਣਾ, ਬਾਈ ਤੋਂ ਤੇਈ ਜਿਹੜੇ ਲੋਕ ਮਰੇ ਸੀਗੇ, ਸਰਕਾਰ ਨੇ ਉਹਨਾਂ ਨੂੰ ਇੱਕ ਤਾਂ ਸਰਕਾਰੀ ਨੌਕਰੀ ਦਿੱਤੀ ਹੈ, ਦੂਸਰਾ ਫੰਡ ਦਿੱਤਾ। ਲੇਕਿਨ ਦੂਜੇ ਪਾਸੇ ਜਦੋਂ ਸਾਡਾ ਇੱਕ ਨੌਜਵਾਨ ਬਾਰਡਰ ਤੇ ਸ਼ਹੀਦ ਹੁੰਦਾ, ਅਗਨੀਵੀਰ, ਨਾ ਤੇ ਉੱਥੇ ਕੋਈ ਕੋਈ
ਪਹਿਲੇ ਇਹਦੇ ਦੋ ਪਹਿਲੂ ਨੇ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਨਸ਼ੇ ਯੁੱਧ ਵਰਸ਼ ਨਸ਼ੇ ਵਿਰੁੱਧ ਕਹਿੰਦੇ ਨੇ, ਉਹ ਤਾਂ ਫੇਲ ਹੋ ਗਿਆ ਨਾ, ਜਦ ਇੱਕ ਦੇ ਇੱਕ ਝਟਕੇ 'ਚ ਹੀ ਪੱਚੀ ਬੰਦਿਆਂ ਦੀ ਮੌਤ ਹੋ ਗਈ ਜਾਅਲੀ ਸ਼ਰਾਬ ਪੀ ਕੇ। That means drugs are very much rampant in Punjab. ਔਰ ਦੂਸਰਾ ਜਿਹੜਾ ਅਗਨੀਵੀਰ ਨੌਜਵਾਨ ਬੱਚਾ ਮਰਿਆ ਫਰੀਦਕੋਟ ਦਾ, ਉਹਦੇ ਪਿਤਾ ਜੀ ਮੇਰੇ ਦੋਸਤ ਨੇ, ਬੜੀ ਹਮਦਰਦੀ ਆ ਸਾਰੇ ਲੋਕਾਂ ਦੇ ਨਾਲ। ਤੁਸੀਂ ਜਿਹੜੇ ਲੋਕੀ ਨਸ਼ੇ ਕਰਕੇ ਮਰ ਰਹੇ ਉਹਨਾਂ ਨੂੰ ਤਾਂ ਕੰਪਨਸੇਟ ਕਰ ਰਹੇ ਹੋ, ਲੇਕਿਨ ਜਿਹੜੇ ਬੰਦੇ ਨੇ ਦੇਸ਼ ਵਾਸਤੇ ਜਾਨ ਗਵਾਈ ਅਗਨੀਵੀਰ ਚੋਂ, ਫੌਜ 'ਚ, ਉਹਨੂੰ ਤੁਸੀਂ ਕੁਝ ਵੀ ਨਹੀਂ ਦਿੱਤਾ। ਇਹੀ ਭਗਵੰਤ ਮਾਨ ਕਹਿੰਦਾ ਸੀ ਮੈਂ ਇੱਕ ਕਰੋੜ ਰੁਪਏ ਦਿਆ ਕਰੂੰ ਸ਼ਹੀਦਾਂ ਨੂੰ, ਤੇ ਹੁਣ ਹੁਣ ਉਹਦੇ ਵਾਰੀ ਜਿਹੜਾ ਹੈਗਾ ਉਹ ਅੱਖਾਂ ਫੇਰ ਗਏ ਨੇ। ਸਾਡੀ ਡਿਮਾਂਡ ਹੈ ਕਿ ਅਗਨੀਵੀਰ ਜਿਹੜਾ ਫਰੀਦਕੋਟ ਜ਼ਿਲ੍ਹੇ ਤੋਂ ਨੌਜਵਾਨ ਸ਼ਹੀਦ ਹੋਇਆ, ਉਹਨੂੰ ਇੱਕ ਕਰੋੜ ਰੁਪਇਆ as per Punjab government policy ਔਰ ਇੱਕ ਉਹਨਾਂ ਦੀ ਸਰਕਾਰੀ ਨੌਕਰੀ ਉਹਨਾਂ ਦੇ ਘਰ ਵਿੱਚ ਜ਼ਰੂਰ ਦਿੱਤੀ ਜਾਵੇ।
ਖਹਿਰਾ ਸਾਹਿਬ, ਇੱਕ ਆਖਰੀ ਸਵਾਲ, ਤੁਹਾਡੀ ਇੱਕ ਖਾਸੀਅਤ ਰਹੀ ਆ, ਜਿਹੜੇ ਲੋਕਾਂ ਨਾਲ ਧੱਕਾ ਹੁੰਦਾ ਤੁਸੀਂ ਉਹਨਾਂ ਦੇ ਹੱਕ 'ਚ ਜਾ ਕੇ ਖੜਦੇ ਹੋ। ਪਿੱਛੇ ਜਿਹੇ ਇੱਕ ਮਾਈਨਿੰਗ ਦਾ ਇੱਕ ਅ, ਆਇਆ ਸੀਗਾ, ਅ, ਇੱਕ ਐਡਵੋਕੇਟ ਹੈਗੇ ਸਿਮਰਨਜੀਤ ਕੌਰ ਗਿੱਲ, ਉਹਨਾਂ ਨੇ ਮਾਈਨਿੰਗ ਦੇ ਖਿਲਾਫ ਆਵਾਜ਼ ਚੁੱਕੀ, ਉਲਟਾ ਉਹਨਾਂ ਤੇ ਹੀ ਹਮਲਾ ਕਰਕੇ ਉਹਨਾਂ ਦੀ ਪਰਚਾ ਕਰਨ ਦੀ ਕੋਸ਼ਿਸ਼ ਕੀਤੀ।
ਦੇਖੋ, ਇਹ ਤਾਂ ਤੁਸੀਂ ਦੇਖ ਰਹੇ ਹੋ ਨਾ, ਮੈਂ ਤਾਂ ਸਟੇਜ ਤੋਂ ਕਿਹਾ ਕਿ ਪੰਜਾਬ ਇੱਕ ਪੁਲਿਸ ਸਟੇਟ ਹੈ। ਪੁਲਿਸ ਸਟੇਟ ਦਾ ਮਤਲਬ ਹੁੰਦਾ ਜਿੱਥੇ ਲੋਕਾਂ ਦੇ ਅਧਿਕਾਰ ਖੋਏ ਜਾਣ, ਜਿੱਥੇ ਧਰਨੇ ਤੇ ਮੁਜ਼ਾਹਰੇ ਮਾਰਨ ਦੀ ਮਨਾਹੀ ਕੀਤੀ ਜਾਵੇ, ਜਿੱਥੇ ਝੂਠੇ ਪਰਚੇ ਦਰਜ ਕੀਤੇ ਜਾਣ, ਜਿੱਥੇ ਵਿਸਲ ਬਲੋਅਰਸ ਜਿਹੜੇ ਲੋਕੀ ਸਕੈਂਡਲਸ ਐਕਸਪੋਜ਼ ਕਰਦੇ ਉਲਟਾ ਉਹਨਾਂ ਨੂੰ ਫਰੇਮ ਕੀਤਾ ਜਾਵੇ। ਇਹ ਸਭ ਕੁਝ ਜੋ ਹੋ ਰਿਹਾ ਅੱਜ ਇੱਕ ਪੁਲਿਸ ਸਟੇਟ ਦੀ ਦੀ ਇੱਕ ਛਵੀ ਹੈ ਪੰਜਾਬ ਦੀ, ਔਰ ਇਹਦੇ ਲਈ ਭਗਵੰਤ ਮਾਨ ਤੇ ਕੇਜਰੀਵਾਲ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਪੁਲਿਸ ਨੂੰ ਬਹੁਤ ਖੁੱਲ੍ਹੇ ਅਧਿਕਾਰ ਦਿੱਤੇ ਨੇ ਔਰ ਉਹਨਾਂ ਕੋਲੋਂ, ਪੁਲਿਸ ਕੋਲੋਂ ਗਲਤ ਕੰਮ ਕਰਾ ਰਹੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਜਿਹੜੇ ਐਨਕਾਊਂਟਰਸ ਹੋ ਰਹੇ ਨੇ, most of the encounters are doubtful, ਝੂਠੇ ਨੇ। ਜਿਵੇਂ ਕਿ ਜਸਪ੍ਰੀਤ ਕੌਰ, ਜਸਪ੍ਰੀਤ ਸਿੰਘ ਇੱਕ ਮੁੰਡਾ ਮਾਰਿਆ ਉੱਥੇ ਪਟਿਆਲੇ ਵਾਲਾ, ਬਾਈ ਸਾਲ ਦਾ, ਜਿਹੜਾ ਕੈਨੇਡਾ ਤੋਂ ਆਇਆ ਸੀਗਾ। ਇਹਨਾਂ ਸਾਰਿਆਂ ਦੀ ਆਉਣ ਵਾਲੇ ਸਮੇਂ ਵਿੱਚ ਤਹਿਕੀਕਾਤ ਕੀਤੀ ਜਾਵੇਗੀ ਔਰ ਜਿਹੜੇ ਲੋਕ ਗਲਤ ਕੰਮ ਕਰਦੇ ਨੇ, ਕਾਨੂੰਨ ਨੂੰ ਬਾਈਪਾਸ ਕਰਕੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਜੀ ਅੱਛਾ, ਇੱਕ ਆਪਣਾ ਪ੍ਰਧਾਨ ਜੀ ਨੇ ਹੁਣੇ ਪਿੱਛੇ ਜਿਹੇ ਇੱਕ ਲਾਈਵ ਹੋ ਕੇ ਬਿਆਨ ਵੀ ਦਿੱਤਾ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਅਗਨੀਵੀਰ ਭਰਤੀਆਂ ਹੋ ਰਹੀਆਂ ਜਾਂ ਪੂਰੇ ਦੇਸ਼ ਦੇ ਵਿੱਚ ਵੀ ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਕਿਤੇ ਨਾ ਕਿਤੇ, ਕਿਉਂਕਿ ਹੁਣੇ ਮੌਜੂਦਾ ਹਾਲਾਤ ਵੀ ਦੇਖਿਆ ਅਸੀਂ ਤਾਂ ਉਹ ਤੁਸੀਂ ਕਿੱਦਾਂ ਦੇਖਦੇ ਹੋ ਬਿਆਨ?
ਧੰਨਵਾਦ ਜੀ। ਇਹ ਦੇਖੋ, ਇਹ ਇਹ ਇਸ ਤਰ੍ਹਾਂ ਸੀਗਾ ਕਿ ਸਾਡਾ ਇਹ ਕਹਿਣਾ ਸੀ ਪਾਰਟੀ ਦਾ ਕਿ ਅਗਨੀ ਅਗਨੀਵੀਰ ਜਿਹੜੀ ਸਰਵਿਸ ਆ, ਬੀਜੇਪੀ ਮੋਦੀ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਫੌਜੀਆਂ ਨਾਲ। ਇਹ ਜਿਵੇਂ ਪਹਿਲਾਂ ਰੈਗੂਲਰ ਸਰਵਿਸ ਸੀ, ਰਿਕਰੂਟਮੈਂਟ ਸੀ ਫੌਜ ਦੀ, ਉਸ ਤਰ੍ਹਾਂ ਦੇ ਨਾਲ ਰਿਕਰੂਟਮੈਂਟ ਹੋਣੀ ਚਾਹੀਦੀ। ਧੰਨਵਾਦ।